ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜਿੱਥੇ ਪਿੰਡਾਂ ਦੇ ਵਿੱਚ ਇੰਨੇ ਧਾਰਮਿਕ ਸਥਾਨ ਬਣ ਗਏ, ਸਾਡੇ ਪਿੰਡ ਦੇ ਵਿੱਚ 10 ਧਾਰਮਿਕ ਸਥਾਨ ਨੇ ਤੇ ਕਦੀ ਕਿਤੇ ਆਪਾਂ ਖੀਰ ਪੂੜੇ, ਕਦੀ ਕਿਤੇ ਕੋਈ ਹੋਰ ਲੰਗਰ, ਕਦੀ ਜਲ, ਇੰਨੀ ਆਪਣੇ 'ਚ ਸੇਵਾ ਭਾਵਨਾ ਆਪਾਂ ਦਿਖਾਉਂਦੇ ਆ ਵੀ ਅਸੀਂ ਬਹੁਤ ਧਾਰਮਿਕ ਹੈ। ਪਰ ਧਰਮ ਦਾ ਨਾਮ ਕੀ ਹੁੰਦਾ? ਸੱਚ ਬੋਲਣਾ। ਤੇ ਕਹਿ ਲਓ ਧਾਰਮਿਕ ਦਾ ਮਤਲਬ ਇਹ ਹੈ, ਜਾਂ ਤਾਂ ਤੁਸੀਂ ਪਾਪ ਕਰਨ ਵਾਲੇ ਹੋ ਜਾਂ ਤੁਸੀਂ ਪੁੰਨ ਕਰਨ ਵਾਲੇ ਹੋ, ਤੁਸੀਂ ਧਰਮੀ ਹੋ ਜਾਂ ਅਧਰਮੀ ਹੋ, ਵਿੱਚ ਵਿਚਾਲੇ ਕੁਛ ਨਹੀਂ ਗਾ। ਇਸ ਕਰਕੇ ਤੁਸੀਂ ਆਪਣੀ ਆਪਣੀ ਪੀੜ੍ਹੀ ਥੱਲੇ ਆਪਾਂ ਝਾੜੂ ਮਾਰੀਏ, ਆਪਾਂ ਕਿੰਨੇ ਕੁ ਧਰਮੀ ਆ, ਕਿੰਨੇ ਕੁ ਸੱਚ ਬੋਲਦੇ ਆ, ਕਿੰਨੀ ਕੁ ਹੋਰ ਨਾਲ ਬੇਈਮਾਨੀ ਕਰਦੇ ਆ। ਇਹੀ ਸਾਰੇ ਸਕੇਲ ਤੇ ਚਲੇ ਜਾਂਦਾ ਕੰਮ। ਆਪਾਂ ਪਿੰਡਾਂ 'ਚ ਲਾਈਏ, ਪਿੰਡਾਂ 'ਚ ਆਪਾਂ ਜਿੱਥੇ ਆਪਣਾ ਜ਼ੋਰ ਚੱਲੇ, ਜੇ ਪੰਚਾਇਤ ਦਾ ਕੰਮ ਚੱਲਦਾ, ਪਾਈਪਾਂ ਚੋਰੀ, ਇੱਟਾਂ ਚੋਰੀ, ਫਿਰ ਝੂਠ ਬੋਲਣਾ, ਮਤਲਬ ਆਪਾਂ ਹਰੇਕ ਥਾਂ ਤੇ ਦੇਖਦੇ ਹਾਂ ਮੇਰਾ ਨਿੱਜ ਕਿੱਥੇ ਆ। ਜੇ ਕੋਈ ਜ਼ਮੀਨ ਜਦ ਆਪਾਂ ਕਣਕ ਫਸਲ ਕਟਾਉਂਦੇ ਆ ਜਾਂ ਕਿਤੇ ਕਿਸੇ ਨੂੰ ਹੋਰ ਲੇਬਰ ਨੂੰ ਪੈਸੇ ਦੇਣੇ ਨੇ, ਉੱਥੇ ਤਾਂ ਆਪਣੀ ਜ਼ਮੀਨ ਘਟ ਜਾਂਦੀ ਹੈ। ਪਰ ਜੇ ਕੋਈ ਰਿਸ਼ਤੇ ਵਾਲਾ ਜੇ ਜਾਂ ਆਪਾਂ ਕਿਤੇ ਫੁਕਰੀ ਮਾਰਨੀ ਹੋਵੇ, ਫਿਰ ਆਪਣੀ ਜ਼ਮੀਨ ਵੱਧ ਜਾਂਦੀ ਆ। ਇਹ ਸਾਰਾ ਕੁਛ ਇਹ ਦਰਸਾਉਂਦਾ ਵੀ ਆਪਾਂ ਧਰਮ ਤੋਂ ਕਿੰਨੇ ਦੂਰ ਹੈ, ਪਰ ਧਰਮ ਦਾ ਪਖੰਡ ਤੇ ਦਿਖਾਵਾ ਕਰ ਰਹੇ ਹਾਂ। ਆਪਣੇ ਆਪ ਨੂੰ ਦਿੱਖ ਧਰਮੀ ਬਣਾ ਕੇ ਅੰਦਰੋਂ ਕੂੜ ਨਾਲ ਭਰੇ ਪਏ ਆ, ਆਪਣੀ ਨਿੱਜ ਲਈ ਜਿਉ ਰਹੇ ਆ। ਇਹੀ ਕੰਮ ਜੇ ਤੁਸੀਂ ਉਰੇ ਲਾਓ ਪਿੰਡਾਂ ਲੈਵਲ ਤੇ ਹੈ, ਇਹੀ ਕੰਮ ਪੰਜਾਬ ਸਰਕਾਰ ਲੈਵਲ ਤੇ ਹੈ ਜਾਂ ਉਹਦੇ ਤੋਂ ਉੱਪਰਲੇ ਵੀ ਅਫਸਰਾਂ ਲੈਵਲ ਤੇ ਵੀ, ਇਹੀ ਕੰਮ ਕਹਿ ਲਓ ਹਿੰਦੁਸਤਾਨ ਲੈਵਲ ਤੇ ਹੈ। ਉਵੇਂ ਹੀ ਆਪਣੇ ਗਰੁੱਪ ਬਣਾ ਕੇ ਆਪਾਂ ਇੱਕ ਤਰੀਕੇ ਨਾਲ ਆਪਣੇ ਗਰੁੱਪ ਦਾ ਡਾਕਾ ਮਾਰਨ ਵਾਲੀ ਗੱਲ ਕਰਦੇ ਆ, ਹਾਵੀ ਹੁੰਦੇ ਆ। ਜੇ ਮੇਰੇ ਬੰਦੇ ਨੇ ਕਹੀ ਆ ਤਾਂ ਸਹੀ ਆ, ਜੇ ਕਿਸੇ ਹੋਰ ਨੇ ਕਹੀ ਆ ਤਾਂ ਉਹੀ ਗੱਲ ਗਲਤ ਹੈ। ਇਹ ਗੱਲਾਂ ਸਾਰੀਆਂ ਉਵੇਂ ਹੀ ਭਗਵੰਤ ਮਾਨ ਜੀ ਹੁਣ ਤੁਸੀਂ ਦੇਖੋ ਨਰੇਟਿਵ ਬਣਾਉਣ ਲਈ ਸਾਰੀਆਂ ਗੱਲਾਂ ਕਰ ਰਹੇ ਨੇ। ਪਹਿਲਾਂ ਸਿੰਗਲਾ ਜੀ ਦੇ ਮੇਰੇ ਕੋਲ ਸਬੂਤ ਨੇ ਆਏ ਆ, ਹੁਣ ਉਹਨਾਂ ਨੂੰ ਕਲੀਨ ਚਿੱਟ ਦੇਤੀ, ਹੁਣ ਮਜੀਠੀਆ ਜੀ ਚੱਕ ਲਏ। ਅਸੀਂ ਕਿਸੇ ਨੂੰ ਵੀ ਨਹੀਂ ਛੱਡਣਾ, ਆਪਣੇ ਨੂੰ ਵੀ ਨਹੀਂ, ਬੇਗਾਨੇ ਨੂੰ ਵੀ। ਇਹ ਗੱਲ ਤੇ ਪ੍ਰਚਾਰ ਵੱਧ ਹੁੰਦਾ, ਕੰਮ ਘੱਟ ਹੁੰਦਾ। ਜੇ ਵਾਕਿਆ ਹੀ ਇਹਨਾਂ ਕੋਲ ਸਬੂਤ ਨੇ ਤਾਂ ਜਿਹਨੇ ਜਿਹਨੇ ਕਰਪਸ਼ਨ ਦੇ ਕੇਸ ਪਏ ਨੇ, ਹੁਣ ਤੱਕ ਇਹਨਾਂ ਦੀ ਸਰਕਾਰ ਦੇ ਵਿੱਚ ਇੱਕ ਵੀ ਨਹੀਂ ਇਹਨਾਂ ਨੇ ਟੰਗਿਆ। ਜੇ ਆਉਣ ਵਾਲੇ ਸਮੇਂ ਜੇ ਕੋਈ ਟੰਗਿਆ ਵੀ ਜਾਂਦਾ ਤਾਂ ਨੀਚੇ ਕੋਈ ਪਟਵਾਰੀ, ਤਹਿਸੀਲਦਾਰ ਜਾਂ ਕੋਈ ਹੋਰ ਟੰਗਿਆ ਜਾਂਦਾ, ਉੱਪਰਲੇ ਲੈਵਲ ਤੇ ਕੋਈ ਨਹੀਂ, ਉੱਥੇ ਵੀ ਗਰੁੱਪਿਜ਼ਮ ਹੈ। ਫਿਰ ਮੋਦੀ ਜੀ ਦਾ ਲਾ ਲਓ, ਸੰਦੂਰ ਦੇ ਨਾਮ ਤੇ ਆਪਣੇ ਕਿੰਨੇ ਜਹਾਜ਼ ਸਿੱਟ ਤੇ ਕਿੰਨਾ ਪਬਲਿਕ ਦਾ ਨੁਕਸਾਨ ਕਰਤਾ ਤੇ ਕਿੰਨਾ ਕੁਛ ਨਰੇਟਿਵ ਬਣਾਇਆ ਇਲੈਕਸ਼ਨਾਂ ਲਈ ਸਿਰਫ। ਤੇ ਜਿੱਦਣ ਉਹ ਨਰੇਟਿਵ ਇਹਨਾਂ ਦਾ ਬਣ ਗਿਆ, ਉਹਦੇ ਉਲਟ ਉਦੋਂ ਹੀ ਪਾਕਿਸਤਾਨ ਨਾਲ ਸਾਡੀ ਸੰਧੀ ਹੈ ਜੀ। ਮਤਲਬ ਆਪਾਂ ਆਪਣੀ ਨਿੱਜ ਲਈ ਜਹਾਜ਼ ਵੀ, ਆਪਣੀ ਜਿਹੜੀ ਹਿੰਦੁਸਤਾਨ ਦੀ ਪ੍ਰਾਪਰਟੀ ਹੈ, ਕਿੰਨੇ ਮਿਲੀਅਨਸ ਦੇ ਜਹਾਜ਼, ਉਹਦਾ ਨੁਕਸਾਨ ਕਰਨ ਤੱਕ ਵੀ ਜਾਂਦੇ ਆ। ਤੇ ਤੁਸੀਂ ਇਹੀ ਕੰਮ ਭਗਵੰਤ ਮਾਨ ਜੀ ਦਾ, ਆਪਾਂ ਨਿਚਲੇ ਲੈਵਲ ਤੋਂ ਲੈ ਕੇ ਉੱਤਲੇ ਲੈਵਲ ਤੱਕ ਇਹ ਕਿਉਂ ਕਰ ਰਹੇ ਹਾਂ? ਕਿਉਂ ਨਹੀਂ ਆਪਾਂ ਆਪਣੇ ਪਿੰਡ ਲਈ, ਆਪਣੇ ਸਟੇਟ ਲਈ, ਆਪਣੇ ਮੁਲਕ ਲਈ ਕੰਮ ਕਰ ਸਕਦੇ? ਜਿਹੜਾ ਜਿਹੜੇ ਲੈਵਲ ਤੇ ਬੈਠਾ, ਉਸ ਲੈਵਲ ਤੇ ਆਓ ਰਲ ਮਿਲ ਕੇ ਇਹਨੂੰ ਸਵਰਗ ਬਣਾਉਣ ਦੀ ਕੋਸ਼ਿਸ਼ ਕਰੀਏ। ਇਹ ਜਿਹੜਾ ਸਾਰਾ ਪ੍ਰਸਾਰ ਹੈ ਨਾ, ਇਹ ਤੁਹਾਨੂੰ ਦਿਖਦਾ ਹੈ, ਇਹ ਅਮਰੀਕਾ, ਹੁਣ ਚਾਈਨਾ ਤੋਂ ਵੀ ਫੰਡਿੰਗ ਆ ਰਹੀ ਹੈ। ਤੁਸੀਂ ਦੇਖੋ, ਅਜੀਤ ਡੋਭਾਲ ਵਰਗੇ ਦੇ ਜਿਹੜੇ ਜੈ ਕ੍ਰਿਸ਼ਨ ਨੇ ਆਪਣਾ ਵਿਦੇਸ਼ ਮੰਤਰੀ, ਉਹਨਾਂ ਦੇ ਬੱਚੇ ਕਿੱਥੇ ਨੇ? ਅਮਰੀਕਾ 'ਚ ਚੰਗੀਆਂ ਚੰਗੀਆਂ ਕੰਪਨੀਆਂ ਦੇ ਉਹ ਬਣਾਏ ਹੋਏ ਨੇ ਆਗੂ, ਤੇ ਚੀਨ ਤੇ ਹੋਰ ਮੁਲਕਾਂ ਤੋਂ ਉਹਨਾਂ ਨੂੰ ਫੰਡਿੰਗ ਆਉਂਦੀ ਹੈ। ਉੱਪਰਲੇ ਲੈਵਲ ਤੇ ਤੁਸੀਂ ਦੇਖੋ, ਜਿਵੇਂ ਤੁਸੀਂ ਥੱਲੜੇ ਲੈਵਲ ਤੇ ਇੱਕ ਗਰੀਬ ਦਾ ਪੈਸਾ ਰੱਖ ਲੈਂਦੇ ਹੋ, ਉਵੇਂ ਹੀ ਸਟੇਟ 'ਚੋਂ ਤੁਹਾਡਾ ਪੈਸਾ ਲੁੱਟਿਆ ਜਾ ਰਿਹਾ, ਉਵੇਂ ਹੀ ਹਿੰਦੁਸਤਾਨ 'ਚੋਂ ਤੁਹਾਡਾ ਪੈਸਾ ਲੁੱਟਿਆ ਜਾ ਰਿਹਾ। ਆਪਦੀ ਮਾੜੀ ਜਿਹੀ ਲੁੱਟ ਪਿੱਛੇ ਤੁਸੀਂ ਕਹਿੰਦੇ ਹੋ ਵੀ ਵੋਟ ਪਾਉਣੀ ਹੈ, ਸਾਨੂੰ ਦੱਸੋ ਕੀ ਦਿੰਦੇ ਹੋ। ਆਪਣੀ ਨਿੱਜ ਨੂੰ ਛੱਡੀਏ, ਆਓ ਰਲ ਕੇ ਆਪਾਂ ਇਸ ਹਿੰਦੁਸਤਾਨ ਨੂੰ, ਜਿਵੇਂ ਪਹਿਲਾਂ ਫੁੱਲਾਂ ਦਾ ਗੁਲਦਸਤਾ ਸੀ, ਜਿਵੇਂ ਪਹਿਲਾਂ ਆਪਣੀ ਕਰੰਸੀ ਦੂਜੇ ਨੰਬਰ ਤੇ ਸੀ, ਪਹਿਲੇ ਤੇ ਚਾਈਨਾ ਦੀ, ਜਦਾਂ ਇਹ ਕਰੰਸੀ ਦੀ ਗੇਮ ਅਮਰੀਕਾ ਤੇ ਇੰਗਲੈਂਡ ਨੇ ਖੇਡੀ ਹੈ, ਉਦੋਂ ਦੇ ਆਪਣੇ 'ਚ ਗਰੀਬੀ ਆਈ ਹੈ। ਡਿਵੈਲਪਮੈਂਟ ਦੇ ਨਾਮ ਤੇ ਤੁਹਾਨੂੰ ਠੱਗਿਆ ਜਾ ਰਿਹਾ। ਇਕੱਠੇ ਹੋ ਕੇ ਸਰਕਾਰਾਂ ਤੁਹਾਡੀ ਲੁੱਟ ਕਰਨ ਦੇ ਇੱਕ ਤੰਤਰ ਬਣੀਆਂ ਹੋਈਆਂ ਨੇ। ਕਿਉਂ ਨਾ ਇਕੱਠੇ ਹੋ ਕੇ ਆਪਾਂ ਇਸ ਚੀਜ਼ਾਂ ਤੇ ਗੌਰ ਕਰਕੇ ਆਪਣੇ ਕਾਰਜ ਆਪ ਸਵਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।